ਪੱਤਰਕਾਰ ਨੇ ਇਹਨਾਂ ਨੂੰ ਪੁੱਛਿਆ ਕਿ ਇਹਦਾ ਕਾਰਨ ਕੀ ਹੈ ਕਿ ਲੋਕ ਚਰਚ ਵਿੱਚ ਜਾਂਦੇ ਨੇ? ਇਹ ਕਹਿੰਦੇ ਜੀ ਪ੍ਰਚਾਰ ਦੀ ਕਮੀ ਹੈ। ਐਸਜੀਪੀਸੀ ਹੈ ਜਿਹੜੀ ਪ੍ਰਚਾਰ ਨਹੀਂ ਕ- ਕਰਦੀ, ਉਹਦਾ ਪ੍ਰਚਾਰ ਜ਼ੀਰੋ ਹੈ।
ਕਿੱਥੇ ਕਮਜ਼ੋਰੀ ਲੱਗਦੀ ਹੈ ਜੇਕਰ ਸਾਡੇ ਧਰਮ ਦੇ ਲੋਕ, ਜਿਹੜੇ ਕਿ ਸਿੱਖ ਧਰਮ ਦੇ ਲੋਕ ਵੱਡੀ ਤਾਦਾਦ ਵਿੱਚ ਉੱਥੇ ਜਾ ਰਹੇ ਨੇ, ਆਪਣਾ ਧਰਮ ਪਰਿਵਰਤਨ ਕਰ ਰਹੇ ਨੇ? ਉਹ ਕਹਿੰਦੇ ਅਸੀਂ ਕਿਸੇ ਨੂੰ ਬੁਲਾਉਂਦੇ ਨਹੀਂ ਜਾਂ ਕਿਸੇ ਨੂੰ ਅਸੀਂ ਮਜਬੂਰ ਨਹੀਂ ਕਰਦੇ, ਲੋਕ ਆਪ ਆਉਂਦੇ ਨੇ, ਤੇ ਕਿੱਥੇ ਕਮਜ਼ੋਰੀ ਲੱਗਦੀ ਸਾਨੂੰ?
ਕਮਜ਼ੋਰੀ ਸਾਡੇ ਪ੍ਰਚਾਰ ਵਿੱਚ।
ਤੇ ਜੇ ਇਹਨਾਂ ਨੂੰ ਇੰਨਾ ਹੀ ਫਿਕਰ ਸੀ ਤੇ ਫਿਰ ਇੱਥੇ ਰਹਿ ਕੇ ਪ੍ਰਚਾਰ ਕਰਦੇ ਨਾ, ਇਹ ਕੈਲ- ਕੈਲੀਫੋਰਨੀਆ ਕਿਉਂ ਚਲੇ ਗਏ? ਕਿਉਂਕਿ ਪੈਸਾ ਕਮਾਉਣਾ ਸੀ ਇਹਨਾਂ ਨੇ, ਕੈਲੀਫੋਰਨੀਆ ਚਲੇ ਗਏ। ਫਿਰ ਇਸ ਬਾਬੇ ਨੇ ਕਿਹਾ ਕਿ ਮੈਂ ਉੱਥੇ ਚਰਚ ਵਿੱਚ ਜਾਂਦਾ, ਮੇਰੇ ਬੱਚੇ ਉੱਥੇ ਚਰਚ ਵਿੱਚ ਜਾਂਦੇ ਨੇ, ਉੱਥੇ ਰੰਗ ਰੋਗਨ ਕਰਦੇ ਨੇ, ਤੇ ਕਹਿੰਦਾ ਮੈਨੂੰ ਜਾਣ ਦਾ ਹੱਕ ਹੈ, ਮੈਂ ਜਾ ਸਕਦਾ। ਬਸ ਇਹਨੂੰ ਹੀ ਚਰਚ 'ਚ ਜਾਣ ਦਾ ਹੱਕ ਹੈ। ਜੇ ਪੰਜਾਬ ਦੇ ਲੋਕ ਚਰਚ 'ਚ ਜਾਂਦੇ ਨੇ ਤੇ ਉਹ ਨਕਲੀ ਸਿੱਖ ਬਣਾਏ ਹੋਏ ਨੇ, ਇਹ ਕਹਿੰਦਾ, ਤੇ ਜੇ ਇਹ ਚਰਚ 'ਚ ਜਾਂਦਾ ਤੇ ਇਹ ਠੀਕ ਹੈ। ਇਹ ਕਹਿੰਦਾ ਮੈਂ ਸਾਰੀ ਬਾਈਬਲ ਮੈਨੂੰ ਜ਼ਬਾਨੀ ਯਾਦ ਹੈ। ਇਹਨੂੰ ਪਤਾ ਤਾਂ ਹੈ ਨਹੀਂ ਉੱਥੇ ਗੋਡ ਦਾ ਮਤਲਬ ਕੀ ਹੈ। ਇਹ ਕਹਿੰਦਾ ਗੋਡ ਦਾ ਮਤਲਬ ਗੋਡਸ ਹੈ, ਦੇਵਤੇ ਹੈ, ਜਦ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਇੱਕ ਹੀ ਓੰਕਾਰ ਫਸਟ ਵਰਡ ਹੈ ਜਿਹੜਾ ਬਾਣੀ ਦਾ, ਉਹਦਾ ਮਤਲਬ ਹੈ ਵਨ ਯੂਨੀਵਰਸਲ ਕ੍ਰੀਏਟਰ ਗੋਡ। ਤੇ ਜੇ ਤੁਸੀਂ ਬਾਈਬਲ ਪੜ੍ਹਦੇ ਹੋ, ਉਹਦੇ ਫਸਟ ਚੈਪਟਰ ਦੇ ਵਿੱਚ ਸਾਰੀ ਕ੍ਰੀਏਸ਼ਨ ਜਿਸ ਤਰ੍ਹਾਂ ਗੋਡ ਨੇ ਕੀਤੀ ਉਹਦਾ ਵਰਣਨ ਹੈ, ਕਿਸ ਤਰ੍ਹਾਂ ਉਹਨੇ ਚਾਨਣ ਕੀਤਾ, ਹਨੇਰੇ ਨੂੰ ਦੂਰ ਕੀਤਾ, ਉਸ ਤੋਂ ਬਾਅਦ ਕਿਸ ਤਰ੍ਹਾਂ ਪੇੜ ਪੌਦੇ ਬਣਾਏ, ਪੰਛੀ ਬਣਾਏ, ਜੀਵ ਜੰਤੂ ਬਣਾਏ, ਫਿਰ ਇਨਸਾਨ ਨੂੰ ਬਣਾਇਆ, ਉਹਦਾ ਨਾਮ ਸੀ ਆਦਮ। ਉਹਦੇ ਵੰਸ਼ ਨੂੰ ਅੱਗੇ ਚੱਲਦੇ ਹੁਣ ਅਸੀਂ ਆਪਣੇ ਆਪ ਨੂੰ ਆਦਮੀ ਅਖਵਾਉਂਦੇ ਹਾਂ। ਤੇ ਉਹ ਸਿਵਾਏ ਪਰਮਾਤਮਾ ਤੋਂ ਹੋਰ ਕਿਸੇ ਚੀਜ਼ ਨੂੰ ਨਹੀਂ ਮੰਨਦੇ। ਅਸੀਂ ਪਿਛਲੇ ਤੀਹ ਸਾਲਾਂ ਤੋਂ ਆਪਣੇ ਕ੍ਰਿਸਚਨ ਭਾਈਚਾਰੇ ਦੇ ਵਿੱਚ ਉਹਨਾਂ ਦੇ ਨਾਲ ਅਟੈਚ ਹਾਂ, ਉਹਨਾਂ ਦੇ ਨਾਲ ਆਉਂਦੇ ਜਾਂਦੇ ਹਾਂ, ਮਿਲਦੇ, ਚਰਚ 'ਚ ਜਾਂਦੇ ਹਾਂ। ਸਾਨੂੰ ਸਭ ਪਤਾ ਹੈ ਇਸ ਬਾਰੇ ਕਿ ਉਹ ਕਿਸ ਚੀਜ਼ ਨੂੰ ਫੋਲੋ ਕਰਦੇ ਨੇ। ਉਹ ਪਰਮੇਸ਼ਵਰ ਦੇ ਸ਼ਬਦ ਨੂੰ ਫੋਲੋ ਕਰਦੇ ਨੇ। ਜਿਹੜਾ ਵੀ ਬੰਦਾ ਅੱਠ ਤੋਂ ਦਸ ਘੰਟੇ ਪਰਮੇਸ਼ਵਰ ਦੀ ਹਜ਼ੂਰੀ 'ਚ ਰਹਿ ਕੇ ਉਹਦੀ ਬੰਦਗੀ ਕਰਦਾ ਹੈ, ਉਹਨੂੰ ਅਸੀਂ ਸੰਤ ਕਵਾਂਗੇ ਨਾ। ਹੁਣ ਅੰਕੁਰ ਨਰੂਲਾ ਜੀ, ਜਿਨ੍ਹਾਂ ਦੇ ਖਿਲਾਫ ਇਹ ਬੋਲ ਰਿਹਾ, ਉਹ ਅੱਠ ਤੋਂ ਦਸ ਘੰਟੇ ਬੰਦਗੀ ਕਰਦੇ ਨੇ, ਉਹ ਇੱਕ ਸੰਤ ਨੇ। ਜਿਸ ਤਰ੍ਹਾਂ ਬਾਣੀ 'ਚ ਲਿਖਿਆ ਗਿਆ ਹੈ, ਸੰਤ ਕਾ ਨਿੰਦਕ ਮਹਾ ਅਤਤਾਈ, ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ। ਉਹਨੂੰ ਉਹ ਕਿਤੇ ਉਹਦਾ ਟਿਕਾ ਨਹੀਂ ਹੁੰਦਾ ਜਿਹੜਾ ਸੰਤ ਦੀ ਨਿੰਦਾ ਕਰਦਾ। ਜਿਸ ਤਰ੍ਹਾਂ ਹੁਣ ਇਹ ਭੱਜਿਆ ਫਿਰਦਾ, ਕਹਿੰਦਾ ਕੱਲ੍ਹ ਮੈਂ ਇੱਧਰ ਜਾਣਾ ਹੈ, ਕੱਲ੍ਹ ਮੈਂ ਬਠਿੰਡੇ ਜਾਣਾ ਹੈ, ਮਤਲਬ ਇਹਦੇ 'ਚ ਟਿਕਾ ਨਹੀਂ ਰਿਹਾ ਉਸ ਚੀਜ਼ ਨੂੰ ਲੈ ਕੇ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਸੰਤ ਕੇ ਸੰਤ ਦੀ ਜਿਹੜਾ ਨਿੰਦਾ ਕਰਦਾ ਉਹਨੂੰ ਪਰਮੇਸ਼ਰ ਮਾਰਦਾ।
ਸੋ ਇਹ ਬਾਣੀ ਨੂੰ ਹੀ ਭੁੱਲੇ ਬੈਠੇ ਨੇ ਲੋਕ। ਜਿੱਦਾਂ ਅੱਗੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਜੇ ਅਸੀਂ ਦੂਸਰਿਆਂ ਨੂੰ ਮੰਦਾ ਹੀ ਕਹੀ ਜਾਵਾਂਗੇ, ਦੂਸਰੀ ਕਮਿਊਨਿਟੀਜ਼ ਨੂੰ ਮੰਦਾ ਹੀ ਕਹੀ ਜਾਵਾਂਗੇ, ਫਿਰ ਅਸੀਂ ਕਿਹੜੇ ਹੁਕਮ ਤੇ ਚੱਲ ਰਹੇ ਹਾਂ? ਇਹਦਾ ਮਤਲਬ ਬਾਣੀ ਸਿਰਫ ਪੜ੍ਹਨ ਵਾਸਤੇ ਹੀ ਹੈ, ਉਹਦੇ ਉੱਤੇ ਚੱਲਣਾ ਨਹੀਂ ਹੈ। ਬਾਣੀ ਦਾ ਹੁਕਮ ਹੈ ਉੱਤੇ ਚੱਲਣਾ, ਉਹਨੂੰ ਮੰਨਣਾ ਤੇ ਉਹਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਕਰਨਾ। ਅਸੀਂ ਬਾਣੀ ਨੂੰ ਪੜ੍ਹਦੇ ਹਾਂ ਤੇ ਬਾਣੀ ਦੇ ਉੱਤੇ ਚੱਲਦੇ ਹਾਂ। ਜਿਸ ਤਰ੍ਹਾਂ ਉਹਦੇ ਵਿੱਚ ਲਿਖਿਆ ਹੈ, ਉਸ ਤਰ੍ਹਾਂ ਹੀ ਅਸੀਂ ਆਪਣੇ ਆਪ ਨੂੰ ਚਲਾਉਂਦੇ ਹਾਂ, ਕਿਉਂਕਿ ਉਹ ਪਰਮੇਸ਼ਵਰ ਦੇ ਹੁਕਮ ਨੇ। ਜਦੋਂ ਅਸੀਂ ਕਿਤੇ ਜਾਂਦੇ ਹਾਂ, ਉੱਥੇ ਲਿਖਿਆ ਹੁੰਦਾ ਅੱਜ ਦਾ ਹੁਕਮਨਾਮਾ। ਇਹ ਪਰਮੇਸ਼ਵਰ ਦੇ ਹੁਕਮ ਨੇ, ਇਸ ਹੁਕਮ ਤੇ ਸਾਨੂੰ ਚੱਲਣਾ ਹੀ ਪਏਗਾ। ਜੇ ਉਹਦੇ ਵਿੱਚ ਲਿਖਿਆ ਹੋਇਆ, ਅਵਰ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਤੇ ਫਿਰ ਜੇ ਇੱਕ ਨੂਰ ਦੇ ਵਿੱਚੋਂ ਸਾਰੇ ਪੈਦਾ ਹੋਏ ਨੇ, ਤੇ ਫਿਰ ਅਸੀਂ ਉਹਨਾਂ ਨੂੰ ਮੰਦਾ ਕਿਉਂ ਕਹੀਏ? ਫਿਰ ਹੋਰ ਇੱਕ ਲੇਡੀ ਦਾ ਇਹਨੇ ਨਾਮ ਲਿਆ, ਉਰਫੀ ਜਾਵੇਦ, ਕਹਿੰਦਾ ਉਹ ਵੀ ਬੜੀ ਭੀੜ ਇਕੱਠੀ ਕਰ ਲੈਂਦੀ ਹੈ। ਮਤਲਬ ਇਹ ਸਾਰੇ ਲੇਡੀਜ਼ ਦੇ ਚੈਨਲਾਂ ਨੂੰ ਦੇਖਦਾ, ਡਾਂਸਰਾਂ ਦੇ ਚੈਨਲਾਂ ਨੂੰ ਦੇਖਦਾ ਤੇ ਦੂਸਰਿਆਂ ਦੇ ਕਰੈਕਟਰ ਬਾਰੇ ਜੋ ਮਰਜ਼ੀ ਬੋਲ ਦੇਵੇ, ਇਹਨੂੰ ਸਭ ਛੂਟ ਹੈ। ਹੁਣ ਇਸ ਬੰਦੇ ਦਾ, ਬਾਬੇ ਦਾ ਤੁਸੀਂ ਨੇਚਰ ਸਮਝ ਸਕਦੇ ਹੋ ਕੀ ਹੈ, ਕੀ ਇਹਦੇ ਮਨ ਦੇ ਵਿੱਚ ਇੱਕ ਲੇਡੀ ਦੀ ਰਿਸਪੈਕਟ ਹੈ। ਉਹਨੂੰ ਕੁਐਸਚਨ ਪੁੱਛਿਆ ਗਿਆ ਕਿ ਇਹ ਭੀੜ ਇਕੱਠੀ ਕਰਦੇ ਨੇ, ਕਹਿੰਦਾ ਭੀੜ ਤਾਂ ਮੈਂ ਵੀ ਇਕੱਠੀ ਕਰ ਲਾਂਗਾ। ਕਹਿੰਦਾ ਭੀੜ ਤਾਂ ਜਿਹੜੀ ਬੰਬੇਓਂ ਉਹ ਡਾਂਸਰ ਆਂਦੀ ਹੈ, ਜਿਹੜੀ ਗੋਦੀਆਂ ਚੁੱਕ ਚੁੱਕ ਬਹਿੰਦੀ ਹੈ, ਤੇ ਉਹ ਵੀ ਭੀੜ ਬੜੀ ਇਕੱਠੀ ਕਰ ਲੈਂਦੀ ਹੈ। ਮਤਲਬ ਇਹ ਬੰਦੇ ਦੀ, ਉਹ ਤਾਂ ਉਹਦਾ ਪ੍ਰੋਫੈਸ਼ਨ ਹੈ ਉਸ ਲੇਡੀ ਦਾ, ਜਿਹਦਾ ਜਿਹਦਾ ਕੋਈ ਪ੍ਰੋਫੈਸ਼ਨ ਹੈ, ਉਹ ਬੰਦਾ ਉਹੀ ਕੰਮ ਕਰੇਗਾ ਨਾ। ਹੁਣ ਇਹਨਾਂ ਦਾ ਪ੍ਰੋਫੈਸ਼ਨ ਹੈ ਬਾਬਿਆਂ ਦਾ, ਉਹਦਾ ਪ੍ਰੋਫੈਸ਼ਨ ਹੈ ਡਾਂਸਰ ਦਾ, ਉਹ ਡਾਂਸ ਹੀ ਕਰਨਾ ਉਹਨੇ ਫਿਰ, ਕਿ ਕੰਮ ਨਾ ਕਰੇ ਆਪਣਾ। ਤੇ ਇਹਨਾਂ ਦੀ ਸੋਚ ਦੇਖ ਲਓ, ਤੇ ਫਿਰ ਇਹ ਵੀ ਦੇਖ ਲਓ ਇਹ ਕੀ ਕੀ ਦੇਖਦੇ ਨੇ, ਉਹਨਾਂ ਨੂੰ ਕਿਸ ਨਿਗਾਹ ਦੇ ਨਾਲ ਦੇਖਦੇ ਨੇ ਫਿਰ ਇਹ ਲੋਕ। ਜਿਸ ਤਰ੍ਹਾਂ ਇੱਕ ਇਹਨਾਂ ਨੇ ਹੋਰ ਬਾਬੇ ਨੇ ਇਲਜ਼ਾਮ ਲਾਇਆ ਉਹਨਾਂ ਤੇ ਕਿ ਅਸੀਂ ਦੇਖਿਆ ਜੀ ਇਹ ਉੱਥੇ ਪ੍ਰੈਕਟਿਸ ਕਰ ਰਹੇ ਸੀ, ਤੂੰ ਇਸ ਤਰ੍ਹਾਂ ਡਿੱਗਣਾ, ਇੱਦਾਂ ਡਿੱਗਣਾ। ਇਹਨੂੰ ਇਹ ਨਹੀਂ ਪਤਾ ਕਿ ਉਹ ਸਵੇਰੇ ਡਰਾਮਾ ਉਹਨਾਂ ਨੇ ਉੱਥੇ ਕਰਨਾ ਸੀ, ਇੱਕ ਡਰਾਮਾ ਕੀਤਾ ਸੀ ਉਹਨਾਂ ਨੇ ਉੱਥੇ, ਉਹਦੀ ਰਿਹਰਸਲ ਚੱਲ ਰਹੀ ਸੀ ਉਹ। ਹੁਣ ਪ੍ਰੇਮ ਚੋਪੜਾ ਕਿਸੇ ਪਿਕਚਰ ਦੇ ਵਿੱਚ ਡਾਕੂ ਦਾ ਰੋਲ ਕਰੇ ਤੇ ਬਾਬਾ ਜੀ ਕਹਿਣਗੇ ਇਹ ਤਾਂ ਡਾਕੂ ਹੈ, ਤਾਂ ਡਾਕੂ ਹੈ, ਤਾਂ ਡਾਕੂ ਹੈ। ਉਹ ਤਾਂ ਰੋਲ ਕਰ ਰਿਹਾ ਪਿਕਚਰ ਦੇ ਵਿੱਚ, ਉਹ ਸੱਚ ਥੋੜ੍ਹਾ। ਐਸੇ ਤਰ੍ਹਾਂ ਉਹ ਰਿਹਰਸਲ ਚੱਲ ਰਹੀ ਸੀ ਉਹ ਡਰਾਮੇ ਦੀ, ਅਗਲੇ ਦਿਨ ਉਹਨਾਂ ਨੇ ਡਰਾਮਾ ਕੀਤਾ ਉਹ ਵਾਲਾ। ਉਹ ਇਸ ਤਰ੍ਹਾਂ ਥੋੜ੍ਹਾ ਉੱਥੇ ਹੁੰਦਾ ਕਿ ਬਿਨਾਂ ਵਜ੍ਹਾ ਕਿਸੇ ਨੂੰ ਕਹਿਣ ਤੂੰ ਇਸ ਤਰ੍ਹਾਂ ਡਿੱਗ ਜਾਣਾ ਹੈ, ਤੂੰ ਇੱਦਾਂ ਕਰਾਂਗਾ, ਮੈਂ ਹੱਥ ਲਗਾਵਾਂਗਾ ਤੂੰ ਡਿੱਗ ਪਈ, ਇੱਦਾਂ ਦੀ ਕੋਈ ਚੀਜ਼ ਨਹੀਂ ਹੈ। ਉੱਥੇ ਹੀਲਿੰਗ ਹੁੰਦੀ ਹੈ ਜੇ ਇਹ ਚਾਹੁੰਦੇ ਨੇ, ਉੱਥੇ ਹੀਲਿੰਗ ਹੁੰਦੀ ਹੈ ਜੇ ਇਹ ਚਾਹੁੰਦੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਨੂੰ ਪ੍ਰੋਵਾਈਡ ਕਰਾ ਦੇਣਗੇ ਸਾਰੇ ਪ੍ਰੂਫ, ਕਿ ਕਿਸ ਤਰ੍ਹਾਂ ਲੋਕ ਹਸਪੀਟਲ ਦੇ ਵਿੱਚ ਵੀ ਚੰਗੇ ਹੋਏ ਨੇ, ਜਿਹੜੇ ਲਾਸਟ ਸਟੇਜ ਦੇ ਉੱਤੇ ਸੀ ਲੋਕ, ਉਹ ਵੀ ਚੰਗੇ ਹੋਏ ਨੇ। ਉਹ ਰੋਜ਼ ਹੋ ਰਹੇ ਨੇ, ਇਹ ਨਹੀਂ ਹੈ ਕਿਉਂਕਿ ਲੋਕੀ ਆਬਜੈਕਸ਼ਨ ਕਰਦੇ ਸੀ ਕਿ ਤੁਸੀਂ ਹਸਪੀਟਲਾਂ 'ਚ ਕਿਉਂ ਨਹੀਂ ਜਾਂਦੇ। ਹੁਣ ਉੱਥੇ ਪ੍ਰੇਅਰ ਲਾਈਨ ਹਸਪੀਟਲ ਦੇ ਲਈ ਇੱਕ ਅਲੱਗ ਅਲੱਗ ਤੋਂ ਬਣਾਈ ਗਈ ਹੈ। ਹਸਪੀਟਲ ਤੋਂ ਲੋਕ ਅਪਰੋਚ ਕਰਦੇ ਨੇ ਜ਼ੂਮ ਐਪਲੀਕੇਸ਼ਨ ਦੇ ਥਰੂ, ਤੇ ਉਹਦੇ ਉੱਤੇ ਹੱਥ ਦੇ ਨਾਲ ਟੀਵੀ ਦੇ ਉੱਤੇ ਹੀ ਪ੍ਰੇਅਰ ਕੀਤੀ ਜਾਂਦੀ ਹੈ ਤੇ ਲੋਕ ਹੀਲ ਹੁੰਦੇ ਨੇ। ਤੇ ਉਹ ਸੈਂਕੜੇ ਗਵਾਹੀਆਂ ਇਹੋ ਜਿਹੀਆਂ ਨੇ, ਲੋਕ ਹਸਪੀਟਲਾਂ ਦੇ ਵਿੱਚੋਂ ਲਾਸਟ ਸਟੇਜ ਦੇ ਉੱਤੇ ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਉਹ ਨਿਕਲ ਕੇ ਬਾਹਰ ਆਏ। ਸੋ ਅਸੀਂ ਬਿਨਾਂ ਵਜ੍ਹਾ ਨਾ ਕਿਸੇ ਨੂੰ ਭੰਡੀ ਜਾਈਏ, ਅਸੀਂ ਉਹਨਾਂ ਦੇ ਕੰਮਾਂ ਨੂੰ ਦੇਖੀਏ। ਮੈਂ ਸਾਰੇ ਆਪਣੇ ਭਰਾਵਾਂ ਨੂੰ, ਵੀਰਾਂ ਨੂੰ ਅਪੀਲ ਕਰਦਾ ਹਾਂ ਕਿ ਇਹੋ ਜਿਹੇ ਬਾਬਿਆਂ ਦੇ ਮਗਰ ਨਾ ਲੱਗੋ, ਕਿਉਂਕਿ ਇਹ ਆਪ ਪਤਾ ਨਹੀਂ ਕਿਹਨਾਂ ਦੇ ਭੇਜੇ ਹੋਏ ਲੋਕ ਨੇ। ਇਹ ਆਪਣਾ ਕੰਮ ਕਰਕੇ ਨੌਜਵਾਨਾਂ ਨੂੰ ਫਸਾ ਕੇ ਤੇ ਦੌੜ ਜਾਂਦੇ ਨੇ। ਇਸ ਕਰਕੇ ਅਸੀਂ ਤਾਂ ਕੋਈ ਬੇਵਕੂਫ ਲੋਕ ਤਾਂ ਹੈ ਨਹੀਂ, ਅਸੀਂ ਸ਼ਹਿਰਾਂ ਦੇ ਪੜ੍ਹੇ ਲਿਖੇ ਲੋਕ ਹਾਂ। ਅਸੀਂ ਇਹਨਾਂ ਦੀ ਹਰ ਚਾਲ ਨੂੰ ਸਮਝਦੇ ਹਾਂ, ਕੀ ਕਰਨ ਆਏ ਨੇ। ਸਾਨੂੰ ਸਾਰਾ ਆਪਣੇ ਪਰਿਵਾਰ ਵੱਲੋਂ, ਪੇਰੈਂਟਸ ਵੱਲੋਂ ਇਹ ਚੀਜ਼ਾਂ ਸਿਖਾਈਆਂ ਗਈਆਂ ਨੇ, ਕਿਸੇ ਕਿਸੇ ਦੀ ਅੱਖ ਨੂੰ ਕਿਵੇਂ ਪਛਾਣਨਾ। ਇਸੇ ਕਰਕੇ ਮੈਂ ਅਪੀਲ ਕਰਦਾ ਹਾਂ ਕਿ ਇਹਨਾਂ ਬਾਬਿਆਂ ਤੋਂ ਦੂਰ ਰਹੋ। ਤੇ ਜੇ ਪਿਛਲੇ ਦੋ ਸਾਲ ਪਹਿਲਾਂ ਇਹਨਾਂ ਨੇ ਡਿਸਟਰਬੈਂਸ ਕ੍ਰੀਏਟ ਕੀਤੀ ਸੀ ਇੱਥੇ, ਫਿਰ ਬਾਬੇ ਉਹਨਾਂ ਦੇ ਨਾਲ ਜੇਲ੍ਹ 'ਚ ਕਿਉਂ ਨਹੀਂ ਗਏ? ਜੇ ਇਹ ਵੀ ਉਹਨਾਂ ਦੀ ਉਹਨਾਂ ਦੇ ਨਾਲ ਸਹਿਮਤ ਸੀ ਇਸ ਚੀਜ਼ ਦੇ ਨਾਲ ਜੋ ਇਹ ਕਹਿੰਦੇ ਸੀ, ਬੱਚਿਆਂ ਨੂੰ ਵਰਗਲਾਇਆ ਇਹਨਾਂ ਨੇ, ਉਹ ਬੱਚੇ ਅੱਜ ਜੇਲ੍ਹਾਂ 'ਚ ਬੈਠੇ ਨੇ ਤੇ ਬਾਬੇ ਪਤਾ ਨਹੀਂ ਕਿੱਧਰ ਨੇ, ਦੌੜ ਗਏ ਨੇ। ਹੁਣ ਫੇਰ ਤੋਂ ਇਹ ਉਹੀ ਸਿਚੁਏਸ਼ਨ ਤਿਆਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ, ਨਾ ਇਹਨਾਂ ਦਾ ਸਾਥ ਦਿਓ, ਨਾ ਇਹਨਾਂ ਦੇ ਨਾਲ ਚੱਲੋ, ਤੇ ਅਮਨ ਸ਼ਾਂਤੀ ਦੇ ਨਾਲ, ਭਾਈਚਾਰੇ ਦੇ ਨਾਲ ਸਾਰੇ ਲੋਕ ਪੰਜਾਬ ਦੇ ਵਿੱਚ ਇਕੱਠੇ ਰਹਿਣ। ਸਤਿ ਸ੍ਰੀ ਅਕਾਲ, ਸਲਾਮ, ਆਦਾਬ ਤੇ ਨਮਸਕਾਰ। ਮੇਰਾ ਨਾਮ ਜਤਿੰਦਰ ਸਿੰਘ ਹੈ।